ਆਏ ਬਣਾ।
ਦੇਖੋ ਜੀ, ਭਾਖੜਾ ਨਹਿਰ, ਪਾਣੀ ਕਿੰਨਾ ਤੇਜ਼ ਹੈ ਜੀ, ਕਿੰਨਾ ਵੱਧ ਪਾਣੀ ਹੈ। ਇਹ ਆ ਗਿਆ ਉਹ ਪੁਲ ਜੀ, ਕਿੱਥੇ ਨਾਲੀ ਥੱਲੋਂ ਦੀ ਕ੍ਰਾਸ ਕਰਦੀ ਹੈ। ਆਹ ਦੇਖ ਲਓ ਜੀ, ਇਹ ਥੱਲੋਂ ਦੀ ਕ੍ਰਾਸ ਕਰਿਆ। ਇੱਧਰ ਆਹ ਭਾਖੜਾ ਨਹਿਰ ਆ ਗਈ ਜੀ, ਇਹ ਪੁਲ ਆ ਗਿਆ। ਇਹਦਾ ਪਾਣੀ ਦੇਖੋ ਕਿੰਨਾ ਤੇਜ਼ ਹੈ ਜੀ, ਦੇਖ ਸਕਦੇ ਹੋ। ਇੱਧਰ ਆ ਨਾਲੀ ਆ ਗਈ ਜੀ, ਕਿਹੜੀ ਥੱਲੋਂ ਦੀ ਕ੍ਰਾਸ ਕਰਦੀ ਹੈ, ਦੇਖ ਸਕਦੇ ਹੋ। ਇਹ ਨਾਲੀ ਨਹੀਂ ਉਦੋਂ ਦੇਖੋ ਕਿੰਨਾ ਕਿਸਾਨਾਂ ਦਾ ਨੁਕਸਾਨ ਕਰਿਆ ਸੀ। ਹੁਣ ਪਾਣੀ ਨੀਚੇ ਹੈਗਾ ਜੀ। ਇੱਧਰ ਆ ਭਾਖੜਾ ਆ ਗਈ ਜੀ, ਦੇਖੋ ਜੀ ਪਾਣੀ ਕਿੰਨਾ ਤੇਜ਼ ਚੱਲਦਾ ਇਹ ਚ। ਦੇਖੋ ਜੀ ਕਿੰਨੀ ਸਪੀਡ ਤੇ ਜਾ ਰਿਹਾ ਪਾਣੀ। ਇਹ ਦੱਸੋ ਜੀ ਦੋਸਤੋ, ਇਹ ਕਿਹੜਾ ਪੁਲ ਹੈਗਾ, ਕਿੱਥੇ ਹੈਗਾ ਜੀ? ਤੁਹਾਨੂੰ ਦਿਖਾ ਦਿੰਨੇ ਹੈਗੇ। ਆ ਭਾਖੜਾ ਆ ਗਈ, ਉੱਤੋਂ ਦੀ ਕ੍ਰਾਸ ਕਰਦੀ ਆ, ਥੱਲੋਂ ਦੀ ਆ ਗਈ ਜੀ ਨਾਲੀ। ਐਂ ਦੱਸੋ ਜੀ ਕਮੈਂਟਾਂ 'ਚ ਕਿਹੜੇ ਥਾਂ ਤੇ ਆ ਜੀ। ਗਲਤ ਕਮੈਂਟ ਕਰਨ ਵਾਲਾ ਦੂਰ ਰਹੇ ਜੀ। ਧੰਨਵਾਦ।